ਰਿਟਾਇਰਡ ਪੁਲਿਸ ਮੁਲਾਜ਼ਮ ਨਾਲ ਵੱਜੀ ਲੱਖਾਂ ਰੁਪਏ ਦੀ ਠੱਗੀ, ਆਪਣੇ ਪੈਸੇ ਵਾਪਸ ਲੈਣ ਲਈ ਹੋ ਰਿਹਾ ਹੈ ਤਰਲੋ ਮੱਛੀ। ਸ਼੍ਰੀ ਮੁਕਤਸਰ ਸਾਹਿਬ ਬਿਜਲੀ ਬੋਰਡ ਦੇ ਰਿਟਾਇਰ ਮੁਲਾਜ਼ਮ ਅਸ਼ਵਨੀ ਬੇਦੀ ਨਾਲ ਸਾਈਬਰ ਠੱਗੀ ਵੱਜੀ ਹੈ। ਅਸ਼ਵਨੀ ਬੇਦੀ ਨੇ ਦੱਸਿਆ ਕਿ 18 ਅਗਸਤ ਨੂੰ ਉਹ ਘਰੋਂ ਰੋਟੀ ਖਾ ਕੇ ਜਾ ਰਿਹਾ ਸੀ ਤਾਂ ਉਸਦੇ ਮੋਬਾਈਲ 'ਤੇ ਇੱਕ ਮੈਸੇਜ ਆਇਆ, ਉਹਨਾਂ ਦੇ ਖਾਤੇ ਵਿੱਚ 5000 ਰੁਪਏ ਕੱਟਿਆ ਗਿਆ। ਉਸਨੇ ਤੁਰੰਤ ਪੰਜਾਬ ਨੈਸ਼ਨਲ ਬੈਂਕ ਦੀ ਬ੍ਰਾਂਚ ਵਿੱਚ ਜਾ ਕੇ ਬੈਂਕ ਨੂੰ ਸੂਚਿਤ ਕੀਤਾ ਕਿ ਉਹਨਾਂ ਦੀ ਮਰਜ਼ੀ ਤੋਂ ਬਗੈਰ ਉਹਨਾਂ ਦੇ ਖਾਤੇ ਵਿੱਚੋਂ 5000 ਰੁਪਇਆ ਕੱਟਿਆ ਗਿਆ ਹੈ। ਬੈਂਕ ਨੇ ਕਾਰਵਾਈ ਕਰਦਿਆਂ ਉਹਨਾਂ ਦਾ ਬੈਂਕ ਖਾਤੇ ਨੂੰ ਫਰੀਜ਼ ਕਰ ਦਿੱਤਾ, ਪਰ ਉਹਨਾਂ ਵੱਲੋਂ 9 ਲੱਖ ਦੀ FD ਵੀ ਕਰਵਾਈ ਹੋਈ ਸੀ।
ਗੁਰਜੀਤ ਹੈਗਾ ਘਰੇ?
ਉਸ ਵੱਲ ਨਾ ਧਿਆਨ ਦਿੰਦਿਆਂ ਹੋਇਆਂ ਅਗਲੇ ਦਿਨ ਉਸ ਦੀ FD ਵਿੱਚੋਂ ਲੋਨ ਕਰਾ ਕੇ ਸਾਰੇ ਪੈਸੇ ਕਢਵਾ ਲਏ ਗਏ।
ਲਵ ਹੀ ਹੈਗਾ ਉਧਰ ਨਾਲ ਵੀ ਸਾਡੇ, ਪੁੱਛੀ ਜਰਾ ਉਹਨੂੰ।
ਅਸ਼ਵਨੀ ਨੇ ਦੱਸਿਆ ਕਿ ਇਹ ਰਕਮ 9 ਲੱਖ ਰੁਪਏ ਬਣਦੀ ਹੈ, ਪਰ ਜਦੋਂ ਉਹ ਪੈਸੇ ਕਢਾਉਣ ਲਈ ਗਿਆ ਤਾਂ ਬੈਂਕ ਦੇ ਮੁਲਾਜ਼ਮ ਉਲਟਾ ਉਸ ਨੂੰ ਕਿਹਾ ਕਿ ਤੁਸੀਂ ਕਿਸ਼ਤ ਭਰਨ ਵਾਸਤੇ ਤਿਆਰ ਹੋ ਜਾਵੋ। ਅਸ਼ਵਨੀ ਕੁਮਾਰ ਨੇ ਕ੍ਰਾਈਮ ਬ੍ਰਾਂਚ ਨੂੰ ਸੂਚਿਤ ਕਰ ਦਿੱਤਾ ਹੈ ਅਤੇ ਇਨਸਾਫ ਦੀ ਮੰਗ ਕੀਤੀ ਹੈ।
ਮੈਂ ਅਸ਼ਵਨੀ ਕੁਮਾਰ, ਪੰਜਾਬ ਸਟੇਟ PSPCL ਦਾ EMPLOYEE retire ਹੋਇਆ। ਮੇਰੇ ਨਾਲ 18/7/2025 ਚ ਫਰਾਡ ਹੋ ਗਿਆ। ਉਸ ਤੋਂ ਬਾਅਦ ਮੈਂ ਬੈਂਕ ਗਿਆ, ਬੈਂਕ ਵਾਲਿਆਂ ਨੇ ਮੇਰਾ ਖਾਤਾ ਕਹਿੰਦੇ ਤੇਰਾ ਫ੍ਰੀ ਕਰ ਦਿੱਤਾ ਹੈ ਤੇ ਤੂੰ ਜਾ ਕੇ
ਕਿੰਨੇ ਦਾ ਫਰਾਡ ਹੋਇਆ ਤੁਹਾਡੇ?
ਉਹ ਤੋਂ ਪਹਿਲੇ 5000 ਦਾ ਹੋਇਆ ਸੀ 18 ਤਰੀਕ ਨੂੰ ਜੀ। ਉਸ ਤੋਂ ਬਾਅਦ ਮੈਂ ਜਦੋਂ 2 ਤਰੀਕ ਨੂੰ, 2/9 ਨੂੰ ਆਵਦੀ ਪੈਨਸ਼ਨ ਕਢਾਉਣ ਗਿਆ, ਉਦੋਂ ਮੈਨੂੰ ਬੈਂਕ ਵਾਲਿਆਂ ਨੇ ਕਿਹਾ ਤੇਰਾ 19 ਤਰੀਕ ਵਿੱਚ FD ਦੇ ਅਗੇਂਸਟ ਲੋਨ ਹੋ ਗਿਆ ਤੇ ਉਹ ਪੈਸੇ ਕੱਢੇ ਗਏ ਆ ਉਹ। ਤੇ ਇਹਨਾਂ ਨੇ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਗੀ, ਕੋਈ ਮੈਨੂੰ ਦੱਸਿਆ ਨਹੀਂ। ਮੈਂ ਬਜ਼ੁਰਗ ਬੰਦਾ, ਹਾਰਟ ਦਾ ਪੇਸ਼ੈਂਟ ਆ।
ਕਿੰਨੇ ਦਾ ਲੋਨ ਕਰਾਇਆ ਗਿਆ ਉਹਨਾਂ ਵੱਲੋਂ?
ਉਹਨਾਂ ਵੱਲੋਂ 9 ਲੱਖ ਰੁਪਏ ਦਾ ਲੋਨ ਕਰਵਾ ਕੇ ਤੇ ਫਰਾਡ ਕੀਤਾ ਗਿਆ।
ਤੇ FD ਚ ਕਿੰਨੇ ਪੈਸੇ ਨਿਕਲ ਗਏ?
FD ਵਿੱਚੋਂ ਸਾਰੇ ਪੈਸੇ ਉਹਨਾਂ ਨੇ ਕਢਾ ਲਏ।
ਕਿੰਨੇ ਪੈਸੇ ਕਢਾ ਲਏ ਜੀ?
8,92,000 ਰੁਪਇਆ ਉਹਨਾਂ ਨੇ ਮੇਰੇ ਅਕਾਊਂਟ ਵਿੱਚ ਪੈਸੇ ਕਢਾ ਲਏ।
ਤੁਸੀਂ ਹੁਣ ਤੁਹਾਡੇ ਵੱਲੋਂ ਕੋਈ ਬੈਂਕ ਜਾ ਕੇ ਦੁਬਾਰਾ ਕੋਈ?
ਮੈਂ ਬੈਂਕ ਵਿੱਚ ਗਿਆ ਸੀਗਾ ਜੀ, ਉਹਨਾਂ ਨੇ ਮੇਰੇ ਨਾਲ ਮਿਸਬਿਹੇਵ ਕੀਤਾ, ਮੈਨੂੰ ਉਹਨਾਂ ਨੇ ਮੇਰੇ ਕਿਸੇ ਨੇ ਗੱਲ ਨਹੀਂ ਸੁਣੀ ਗੀ। ਹੁਣ ਇਹ ਕਹਿੰਦੇ ਤੂੰ ਕਿਹੜਾ ਫਾਰਮ ਭਰਿਆ ਸੀ, ਉਹਦੇ 'ਚ FD ਵੀ ਲਿਖਣੀ ਸੀਗੀ, ਜਦੋਂ ਕਿ ਇਹਨਾਂ ਨੇ ਮੈਨੂੰ ਕਿਹਾ ਵੀ ਤੇਰੇ ਖਾਤਾ ਬੰਦ ਹੋ ਗਿਆ, ਤੇਰੇ ਪੈਸੇ ਨਿਕਲ ਨਹੀਂ ਸਕਦੇ ਗੇ, ਤੇਰੇ ਖਾਤੇ ਵਿੱਚ ਆ ਜਾਣਗੇ। ਤੇ ਮੈਂ
ਅੱਜ ਇਹ ਠੱਗੀ ਵੱਜੀ ਹੈ, ਤੁਹਾਨੂੰ ਕਿਵੇਂ ਲੱਗਦਾ, ਕਿਹਨੇ ਮਾਰੀ ਹੈ?
ਇਹ ਬੈਂਕ ਵਾਲਿਆਂ ਨੇ ਰਲ ਮਿਲ ਕੇ ਇਹਨਾਂ ਨੇ ਕੋਈ ਫਰਾਡ ਕੀਤਾ ਜੀ, ਮੈਨੂੰ ਤਾਂ ਇਹਦੇ ਬਾਰੇ ਨੌਲੇਜ ਨਹੀਂ। ਤੇ ਬਾਕੀ ਅੱਗੇ ਤੋਂ ਸਾਰੇ ਭੈਣ ਭਰਾਵਾਂ ਨੂੰ
ਹਾਂਜੀ।
ਸਾਰੇ ਭੈਣ ਭਰਾਵਾਂ ਨੂੰ ਮੈਂ ਰਿਕੁਐਸਟ ਕਰਦਾ, ਪੰਜਾਬ ਨੈਸ਼ਨਲ ਬੈਂਕ ਵਿੱਚ ਵੱਡੇ ਪੱਧਰ ਤੇ ਇਹ ਠੱਗੀ ਠੋਰੀ ਚੱਲ ਰਹੀ ਹੈ ਜੀ। ਤੇ ਮੈਂ ਸਾਈਬਰ ਕ੍ਰਾਈਮ ਵਾਲਿਆਂ ਕੋਲੇ 18 ਤਰੀਕ ਨੂੰ FIR lodge ਕਰਾ ਕੇ ਆਇਆ ਸੀਗਾ ਜੀ, ਜਿਹਦੀ ਕਾਪੀ ਮੇਰੇ ਕੋਲ ਮੌਜੂਦ ਹੈ।
ਸਾਈਬਰ ਕ੍ਰਾਈਮ ਨੂੰ ਤੁਸੀਂ ਕੋਈ
ਉਸ ਤੋਂ ਬਾਅਦ ਜਦੋਂ ਮੈਨੂੰ 2 ਤਰੀਕ ਨੂੰ ਮੈਂ ਦੀ ਪੈਨਸ਼ਨ ਲੈਣ ਗਿਆ, ਉਸ ਦਿਨ ਮੈਨੂੰ ਮੇਰੇ ਅੰਦਰ ਜਾ ਕੇ ਮੈਂ ਮੈਨੇਜਰ ਸਾਹਿਬ ਨੂੰ ਮਿਲਿਆ। ਉਹ ਕਹਿੰਦੇ ਤੇਰੇ ਨਾਲ 9 ਲੱਖ ਰੁਪਏ ਦੀ ਠੱਗੀ ਵੱਜ ਗਈ ਹੈ ਤੇ ਕਹਿੰਦਾ ਤੂੰ ਆਪਦੇ ਪੈਸੇ ਭਰਨ ਦੀ ਤਿਆਰੀ ਕਰ। ਤੇ ਮੈਨੂੰ ਇਨਸਾਫ ਦਵਾਇਆ ਜਾਵੇ ਜੀ। ਬੈਂਕ ਵਾਲੇ ਮੇਰੇ
ਕਾਹਦੇ ਪੈਸੇ ਭਰਨ ਦੀ ਤਿਆਰੀ ਕਰੋ?
ਉਹ ਇਹ ਕਹਿੰਦੇ ਵੀ ਆਪਣਾ ਤੇਰੇ ਕਿਹੜਾ ਲੋਨ FD ਦੇ ਅਗੇਂਸਟ ਲੋਨ ਹੋ ਗਿਆ, ਉਹਦੇ ਪੈਸੇ ਭਰ, ਕਹਿੰਦਾ ਇਹ ਕਿਸ਼ਤ ਭਰਿਆ ਕਰੋ।
ਤੁਸੀਂ ਪੁੱਛਿਆ ਨਹੀਂ ਵੀ ਜਦੋਂ ਲੋਨ ਹੋਇਆ ਤਾਂ ਬਾਕੀ ਦੇ ਪੈਸੇ ਮੇਰੇ ਕਿੱਥੇ ਗਏ?
ਇਹਨਾਂ ਨੇ ਮੈਨੂੰ ਦੱਸਣ ਤੋਂ ਇਨਕਾਰੀ ਕਰਤੀ ਜੀ। ਇਹਨਾਂ ਨੇ ਮੈਨੂੰ ਕਹਿੰਦੇ ਯਾਰ ਤੂੰ ਜਿਹੜਾ ਕੋਈ ਕਰਨਾ ਕਰ ਲੈ।
ਤੁਹਾਡੇ ਕੋਲੇ ਕੋਈ ਲਿੰਕ ਆਇਆ ਸੀ ਜਾਂ ਕੋਈ ਮੈਸੇਜ ਜਾਂ OTP?
ਸਾਰੇ ਮੈਨੂੰ ਕਹਿੰਦੇ ਆ ਵੀ ਤੇਰੇ ਕੋਲੇ ਮੈਸੇਜ ਆਏ ਆ, ਪਰ ਮੈਨੂੰ ਪੜ੍ਹਨਾ ਨਹੀਂ ਆਇਆ ਕਿ ਨਾ ਮੈਂ ਪੜ੍ਹਿਆ ਕਦੇ ਮੈਸੇਜ ਤੇ ਇਹਦੇ ਬਾਰੇ ਮੈਨੂੰ ਨੌਲੇਜ ਨਹੀਂ। ਇਹਨਾਂ ਦੇ ਕਹਿਣ ਮੁਤਾਬਕ ਕਹਿੰਦੇ ਵੀ ਕਿ ਸਾਰਾ ਕੰਮ ਆਪਣਾ ਠੱਗੀ ਫਰਾਡ ਹੋਇਆ ਤੁਹਾਡੇ ਨਾਲ। ਤੇ ਮੈਨੂੰ ਇਹਨਾਂ ਨੇ ਨਾਂ ਨਹੀਂ ਦੱਸਿਆ ਉਹਨਾਂ ਨੇ।
ਕੀ ਮੰਗ ਕਰਦੇ ਹੋ?
ਮੈਂ ਵਾਰ-ਵਾਰ ਮੈਨੇਜਰ ਸਾਹਿਬ ਦਾ ਨਾਂ ਪੁੱਛਦਾ ਰਿਹਾ, ਮੈਨੂੰ ਦੱਸਿਆ ਨਹੀਂ ਗਾ। ਤੇ ਜਦੋਂ ਬੈਂਕ ਵਿੱਚ ਗਿਆ ਮੈਂ, ਇਹਨਾਂ ਨੇ ਇੱਕ ਥੋੜ੍ਹਾ ਹੈਵੀ ਬੰਦਾ ਬੈਠਾ ਸੀਗਾ, ਉਹ ਮੇਰੇ ਗਲ ਪੈ ਗਿਆ। ਉਹ ਕਹਿੰਦਾ ਯਾਰ ਤੂੰ ਜਿਹੜਾ ਕਰਨਾ ਕਰ ਲੈ ਤੇ ਅਸੀਂ ਤਾਂ ਕਹਿੰਦਾ ਜਿਹੜਾ ਮੈਂ ਕਿਹਾ ਵੀ ਮੇਰਾ ਕੋਈ ਕਰੋ, ਉਹਨਾਂ ਨੇ ਮੇਰੀ ਕੋਈ ਗੱਲ ਨਹੀਂ ਸੁਣੀ, ਮੈਨੂੰ ਭਜਾਤਾ ਉਹਨਾਂ ਨੇ।
ਜਿਹੜਾ ਨਵਾਂ ਅਕਾਊਂਟ ਇਹਨਾਂ ਖੁੱਲਿਆ, ਉਹਦੇ ਬਾਰੇ ਇਨਫੋਰਮੇਸ਼ਨ ਦਿੱਤੀ ਕਿੱਥੋਂ ਦਾ ਸੀ, ਕੌਣ ਸੀ?
ਸਰ, ਮੈਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਇਨਫੋਰਮੇਸ਼ਨ ਨਾ ਦਿੱਤੀ ਗਈ, ਨਾ ਮੈਨੂੰ ਪਤਾ ਜੀ ਕਿੱਥੇ ਲੋਨ ਹੋਇਆ, ਕਿੱਥੇ ਨਹੀਂ ਹੋਇਆ ਜੀ।
ਕੁਮਾਰ ਨੇ ਦੱਸਿਆ ਕਿ ਮੇਰੇ ਅਕਾਊਂਟ 'ਤੇ ਜਿਹੜਾ ਇਹਨਾਂ ਦੀ FD ਹੈ, ਉਹਦੇ ਵਿੱਚ ਪੈਸੇ ਨਿਕਲ ਚੁੱਕੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਇੱਕ ਤਾਂ ਇਹਨਾਂ ਜਿਹੜੀ ਐਪ ਆ ਬੈਂਕ ਦੀ, PNB 1 app ਹੈ, ਉਹਦੇ ਵਿੱਚ ਆਪਾਂ ਕੋਈ ਵੀ ਨਵੀਂ FD ਬਣਾ ਸਕਦੇ ਹਾਂ, ਪੁਰਾਣੀ ਖਤਮ ਕਰ ਸਕਦੇ ਹਾਂ। ਉਹਦੇ 'ਚ ਆਪਾਂ ਕੁਝ ਵੀ ਕਰ ਸਕਦੇ ਹਾਂ PNB 1 app ਦੇ ਰਾਹੀਂ।
ਓਕੇ।
ਠੀਕ ਹੈ, ਉਹਦਾ ਐਕਸੈਸ ਸਿਰਫ ਉਸੇ ਬੰਦੇ ਕੋਲੇ ਹੁੰਦਾ ਹੈ, ਜਿਹੜਾ ਬੰਦੇ ਦਾ ਖਾਤਾ ਹੁੰਦਾ, ਜਿਹਦਾ ਮੋਬਾਈਲ ਨੰਬਰ ਅਟੈਚ ਹੁੰਦਾ।
ਓਕੇ। ਉਹ ਆਪਣੀ ਮਰਜ਼ੀ ਨਾਲ ਇਹਨੂੰ
ਉਹ ਆਪਦੀ ਮਰਜ਼ੀ ਨਾਲ ਇਹਨੂੰ ਜਿਵੇਂ ਕਹਿ ਦਈਏ ਖਤਮ ਕਰ ਸਕਦਾ ਹੈ, ਬਣਾ ਸਕਦਾ ਹੈ,
ਅੱਛਾ।
ਪਰ ਅਸ਼ਵਨੀ ਵੱਲੋਂ ਕਿਹਾ ਜਾ ਰਿਹਾ ਕਿ 18 ਤਰੀਕ ਨੂੰ ਉਹਨਾਂ ਨੇ ਪਹਿਲਾਂ ਇਹਨਾਂ ਨੂੰ 5000 ਦੀ ਵੱਜੀ ਸੀ ਤੋਂ ਤੁਹਾਨੂੰ ਤੇ ਅਵੇਅਰ
ਆਪਦੇ ਖਾਤੇ 'ਚ ਟ੍ਰਾਂਸਫਰ ਕਰ ਸਕਦਾ ਹੈ।
ਇਤਲਾਹ ਕੀਤੀ ਗਈ।
ਕੀਤਾ, ਸਲਾਹ ਦਿੱਤੀ ਗਈ ਹੈ, ਅਕਾਊਂਟ ਫ੍ਰੀਜ਼ ਕਿਹਾ
ਉਹ ਸੇਵਿੰਗ ਖਾਤੇ ਦਾ, ਉਹ ਸੇਵਿੰਗ ਖਾਤੇ ਬਾਰੇ ਇਹਨਾਂ ਨੇ ਦੱਸਿਆ ਸਾਨੂੰ, ਸੇਵਿੰਗ ਖਾਤੇ ਦੱਸਿਆ। ਸੇਵਿੰਗ ਖਾਤੇ ਤੇ ਮੈਂ ਹੀ ਇਹਨਾਂ ਨੂੰ ਕਹਿ ਕੇ ਵੀ ਆਪਣਾ ਸੇਵਿੰਗ ਖਾਤਾ ਤੁਸੀਂ ਬਲੌਕ ਕਰਵਾ ਲਓ, ਮਤਲਬ ਸੇਵਿੰਗ ਖਾਤੇ ਨੂੰ ਤੁਸੀਂ ਉਹਨੂੰ ਕਰ ਲਓ, ਫ੍ਰੀਜ਼ ਕਰਵਾ ਦਿਓ ਤਾਂ ਕਿ ਉਹਦੇ 'ਚ ਲੈਣ ਦੇਣ ਨਾ ਹੋਵੇ।
ਅੱਛਾ, ਫਿਰ ਇਹ ਜਿਹੜੇ ਇਹਨਾਂ ਦੇ ਪੈਸੇ ਨਿਕਲੇ, ਉਹਦਾ ਕਿਤੇ ਕੀ ਕਾਰਨ ਹੋ ਸਕਦਾ ਜੀ?
ਕੋਈ ਇਹਨਾਂ ਦਾ ਜਾਂ ਤਾਂ ਕੋਈ ਇਹਨਾਂ ਨੇ ਕੋਈ ਲਿੰਕ ਕੋਈ ਲਿੰਕ ਵਗੈਰਾ ਇਹਨਾਂ ਨੂੰ ਆਇਆ ਹੈ, ਕੋਈ ਉਹਨਾਂ ਨੇ ਉਹਨੂੰ ਆਪਾਂ ਜਿਵੇਂ ਕਹਿ ਦਈਏ ਖੋਲ੍ਹਿਆ, ਕੋਈ ਅਨਆਥੋਰਾਈਜ਼ਡ ਲਿੰਕ ਵੀ ਹੋ ਸਕਦਾ ਹੈ ਕੋਈ, ਜਾਂ ਇਹਨਾਂ ਨੇ ਕੋਈ ਸ਼ੇਅਰ ਕੀਤਾ, ਕੋਈ ਨਾ ਕੁਛ ਸ਼ੇਅਰ ਹੋਇਆ ਇਹਨਾਂ ਵੱਲੋਂ।
ਪਰ ਦੇਖਿਆ ਜਾਂਦਾ ਕਿ ਅਕਾਊਂਟ ਜਾਂ ਮੋਬਾਈਲ ਹੈਕ ਕੀਤੇ ਨੇ ਸੀ, ਪਹਿਲੀ ਵਾਰੀ ਹੋਇਆ ਕਿ ਜਿਹੜਾ ਐਫਡੀ ਦੇ ਥਰੂ ਜਿਹੜਾ ਲੋਨ ਲੈ ਕੇ।
ਨਹੀਂ, ਮੋਬਾਈਲ ਹੈਕ ਹੋ ਗਿਆ, ਮੋਬਾਈਲ ਦੇ ਵਿੱਚ ਨਹੀਂ, ਇਹ ਨਾ ਅਕਾਊਂਟ PNB 1 app ਜਿਹੜੀ ਆ, ਉਹਦੇ 'ਚ ਆਪਾਂ ਸਾਰਾ ਕੁਝ ਹੀ ਕਰ ਸਕਦੇ ਹਾਂ ਔਰ ਇਹਨਾਂ ਦੇ ਅਕਾਊਂਟ ਤੇ, ਇਹਨਾਂ ਦੇ ਮੋਬਾਈਲ ਤੇ ਉਹ ਚੱਲਦੀ ਹੈ ਐਪ।
ਕਿਹੜੀ ਐਪ ਦੀ ਨਾਮ?
PNB 1 ਬੈਂਕ ਦੀ ਐਪ ਹੈ ਉਹ।
ਤੇ
PNB 1।
PNB 1 ਉਹ।
ਪਬਲਿਕ ਨੂੰ ਕੀ ਅਵੇਅਰ ਕਰਨਾ ਚਾਹੋ, ਕੀ ਮੈਸੇਜ?
ਅਵੇਅਰ ਇਹੀ ਕਰਨਾ ਚਾਹਾਂਗੇ ਵੀ ਕਿਸੇ ਵੀ ਕੋਈ ਵੀ ਅਨਆਥੋਰਾਈਜ਼ਡ ਕਾਲ ਨਾ ਅਟੈਂਡ ਕਰੋ, ਨਾ ਕਿਸੇ ਨੂੰ OTP share ਕਰੋ, ਠੀਕ ਹੈ ਜੀ। ਨਾ ਕੋਈ ਤੁਹਾਨੂੰ ਕੋਈ ਲਿੰਕ ਭੇਜਦਾ ਹੈ ਜਾਂ ਤੁਹਾਨੂੰ ਕਈ ਵਾਰੀ ਇਹ ਵੀ ਕਹਿ ਜਾਂਦਾ ਹੈ ਵੀ ਤੁਹਾਡਾ ਜੀ ਇਹ ਖਾਤਾ ਬੰਦ ਹੋ ਰਿਹਾ ਹੈ, ਇਸ ਕਰਕੇ ਤੁਸੀਂ ਆਹ ਚੀਜ਼ ਸ਼ੇਅਰ ਕਰੋ, ਜਾਂ ਤੁਹਾਡਾ ਮੋਬਾਈਲ ਐਪ ਜਿਵੇਂ ਕਹਿ ਦਈਏ ਵੀ ਤੁਹਾਡਾ ਬੰਦ ਹੋ ਜੂ, ਤੁਹਾਡਾ ਨੰਬਰ ਬੰਦ ਹੋ ਜੂ। ਪਿਛਲੇ ਦਿਨਾਂ 'ਚ ਬਹੁਤ ਕਾਲਾਂ ਆ ਰਹੀਆਂ ਵੀ ਤੁਹਾਡਾ ਜੀ ਅਨਆਥੋਰਾਈਜ਼ਡ ਮੋਬਾਈਲ ਨੰਬਰ ਚੱਲ ਰਿਹਾ, ਇਹ ਬੰਦ ਹੋ ਜਾਊਗਾ। ਇਸ ਤਰ੍ਹਾਂ ਇਹਨਾਂ ਚੀਜ਼ਾਂ ਤੋਂ ਅਵੋਇਡ ਕੀਤਾ ਜਾ ਸਕਦਾ। ਹੋਰ ਤਾਂ ਜੇ ਆਪਾਂ ਕਹੀਏ ਵੀ ਅਗਰ ਆਪਾਂ ਸ਼ੇਅਰ ਕਰ ਦਿੰਦੇ ਹਾਂ ਜਾਂ ਆਪਾਂ ਕੋਈ ਚੀਜ਼ ਉਹਦੇ ਨਾਲ ਗੱਲਬਾਤ ਕਰ ਲੈਂਦੇ ਤਾਂ ਉਹਦੇ ਨਾਲ ਹੈਕ ਹੋਣ ਦੀ ਸੰਭਾਵਨਾ ਰਹਿੰਦੀ ਹੈ।
ਇਹਨਾਂ ਨੂੰ ਹੁਣ ਕੀ ਵਿਸ਼ਵਾਸ ਦਵਾਇਆ ਜਾ ਰਿਹਾ ਤੁਹਾਡੇ ਵੱਲੋਂ ਕਿ ਕੀ ਇਹਨਾਂ ਦੇ ਪ੍ਰੋਸੈਸ ਕੀ ਚੱਲ ਰਿਹਾ ਹੈਗਾ?
ਉਹ ਪ੍ਰੋਸੈਸ ਇਹਨਾਂ ਨੂੰ ਪ੍ਰੋਸੈਸ ਤਾਂ ਇਹਨਾਂ ਨੂੰ ਇਹੀ ਦੱਸਿਆ ਸੀਗਾ ਵੀ ਤਾਂ ਤੁਸੀਂ ਕੰਪਲੇਂਟ ਕਰ ਸਕਦੇ ਹੋ ਆਪਾਂ ਆਪਣਾ ਸਾਈਬਰ ਕ੍ਰਾਈਮ 'ਚ ਉਹਨਾਂ ਰਾਹੀਂ ਜਿਵੇਂ ਕਹਿ ਦਈਏ ਉੱਥੋਂ, ਕਿਉਂਕਿ ਬੈਂਕ ਦੇ ਵਿੱਚ ਤਾਂ ਕੋਈ ਇਸ ਤਰ੍ਹਾਂ ਦਾ ਕੋਈ ਹੈ ਨਹੀਂ ਵੀ ਆਪਾਂ ਦੂਜੇ ਬੈਂਕਾਂ ਤੋਂ ਜਿੱਥੇ ਪਈ ਅਮਾਉਂਟ ਪਈ ਉਹਨੂੰ ਆਪਾਂ ਕੋਈ ਕਰ ਸਕੀਏ।
ਧੰਨਵਾਦ।